ਲੁਧਿਆਣਾ ਦੇ ਸਮਰਾਲਾ ਚੌਕ ਚੀਮਾ ਚੌਕ ਰੋਡ ਤੇ ਦਿਨ ਦਹਾੜੇ ਇੱਕ ਐਕਟਿਵਾ ਸਵਾਰ ਤਿੰਨ ਬਦਮਾਸ਼ਾਂ ਨੇ ਇੱਕ ਮਨੀ ਟ੍ਰਾਂਸਫਰ ਕਾਰੋਬਾਰੀ ਦੀ ਦੁਕਾਨ ਦੇ ਵਿੱਚ ਦਾਖਲ ਹੋ ਕੇ ਲੁੱਟ ਦੀ ਕੋਸ਼ਿਸ਼ ਕੀਤੀ, ਪਰ ਦੁਕਾਨਦਾਰ ਨੇ ਆਪਣੇ ਆਪ ਨੂੰ ਆਪਣੀ ਅਤੇ ਆਪਣੀ ਮਾਂ ਨੂੰ ਦੁਕਾਨ ਦੇ ਵਿੱਚ ਬਣੇ ਕੈਬਿਨ ਵਿੱਚ ਬੰਦ ਕਰ ਲਿਆ। ਨੌਕਰਾਨੀ ਨੇ ਰੌਲਾ ਪਾਇਆ ਤਾਂ ਬਾਕੀ ਸਟਾਫ ਨੂੰ ਆਉਂਦਾ ਦੇਖ ਕੇ ਬਦਮਾਸ਼ ਮੌਕੇ ਤੇ ਭੱਜ ਗਏ। ਇਹ ਘਟਨਾ ਵਾਲੀ ਥਾਂ ਤੇ ਲੱਗੇ ਸੀਸੀਟੀਵੀ ਜਿਹੜੇ ਨੇ ਇਹ ਘਟਨਾ ਪੂਰੀ ਤਰੀਕੇ ਦੇ ਨਾਲ ਉਸ ਦੇ ਵਿੱਚ ਕੈਦ ਹੋ ਚੁੱਕੀ ਹੈ ਤੇ ਸੀਸੀਟੀਵੀ ਦੇ ਵਿੱਚ ਇਹ ਪੂਰੀ ਘਟਨਾ ਕੈਦ ਹੋਈ ਹੈ। ਸੀਸੀਟੀਵੀ ਵਿੱਚ ਦੇਖਿਆ ਜਾ ਸਕਦਾ ਹੈ ਕਿ ਇਸ ਤਰੀਕੇ ਦੇ ਨਾਲ ਜਿਹੜੇ ਬਦਮਾਸ਼ ਨੇ ਉਹ ਦਾਖਲ ਹੁੰਦੇ ਨੇ। ਚੀਮਾ ਚੌਕ ਦਾ ਇਹ ਮਾਮਲਾ ਜਿਹੜਾ ਹੈ ਸਾਹਮਣੇ ਆਇਆ, ਜਿੱਥੇ ਕਿ ਮਨੀ ਟ੍ਰਾਂਸਫਰ ਕਾਰੋਬਾਰੀ ਦੀ ਦੁਕਾਨ ਦੇ ਵਿੱਚ ਤਿੰਨ ਬਦਮਾਸ਼ ਜਿਹੜੇ ਨੇ ਦਾਖਲ ਹੋਏ ਤੇ ਦੁਕਾਨਦਾਰ ਨੇ ਸੂਝਬੂਝ ਦੇ ਨਾਲ ਆਪਣੀ ਤੇ ਆਪਣੀ ਮਾਂ ਦੀ ਜਿਹੜੀ ਜਾਨ ਹੈ ਬਚਾਈ ਹੈ। ਦੱਸਦੇ ਕਿ ਉਸਨੇ ਆਪਣੇ ਆਪ ਨੂੰ ਕੈਬਿਨ ਦੇ ਵਿੱਚ ਬੰਦ ਕਰ ਲਿਆ। ਦਿਨ ਦਹਾੜੇ ਇਹ ਵਾਰਦਾਤ ਜਿਹੜੀ ਹੈ ਲੁੱਟ ਦੀ ਕੋਸ਼ਿਸ਼ ਕੀਤੀ ਗਈ ਹੈ, ਪਰ ਮੌਕੇ ਤੇ ਹੀ ਨੌਕਰਾਨੀ ਦੇ ਵੱਲੋਂ ਸੂਝਬੂਝ ਦੇ ਨਾਲ ਰੌਲਾ ਪਾਇਆ ਗਿਆ, ਜਿਸ ਦੇ ਵਿੱਚ ਮੌਕੇ ਤੇ ਹੀ ਬਾਕੀ ਸਟਾਫ ਪਹੁੰਚਦੇ ਨੇ ਤੇ ਲੁਟੇਰੇ ਜਿਹੜੇ ਨੇ ਫਰਾਰ ਹੋ ਜਾਂਦੇ ਨੇ। ਤੇ ਮਨੀ ਟ੍ਰਾਂਸਫਰ ਕਾਰੋਬਾਰੀ ਦੀ ਦੁਕਾਨ ਦੇ ਵਿੱਚ ਤਿੰਨ ਬਦਮਾਸ਼ ਦਾਖਲ ਹੋਏ। ਲੁਧਿਆਣਾ ਦੇ ਸਮਰਾਲਾ ਚੀਮਾ ਚੌਕ ਤੇ ਜਿਹੜਾ ਹੈ ਦਿਨ ਦਹਾੜੇ ਲੁੱਟ ਦੀ ਕੋਸ਼ਿਸ਼ ਹੋਈ ਹੈ। ਇਸ ਦੇ ਨਾਲ ਹੀ ਜ਼ਿਆਦਾ ਜਾਣਕਾਰੀ ਲਈ ਸਾਡੇ ਨਾਲ ਕਮਲ ਕਪੂਰ ਜੁੜ ਚੁੱਕੇ ਨੇ। ਕਮਲ, ਕੀ ਹੈ ਪੂਰਾ ਮਾਮਲਾ, ਕਿਸ ਤਰੀਕੇ ਦੇ ਨਾਲ ਇਹ ਬਦਮਾਸ਼ ਜਿਹੜੇ ਨੇ ਦੁਕਾਨ ਦੇ ਵਿੱਚ ਵੜਦੇ ਨੇ ਤੇ ਕੀ ਕੁਝ ਉੱਥੇ ਵਾਪਰਦਾ ਹੈ?
ਜੀ ਬਿਲਕੁਲ ਅੰਜਲੀ, ਦੱਸ ਦਈਏ ਕਿ ਕੱਲ ਦੁਪਹਿਰ ਦੀ ਘਟਨਾ ਹੈਗੀ ਹੈ ਜਦੋਂ ਤਿੰਨ ਬਦਮਾਸ਼ ਇੱਕ ਇੱਕ ਕਰਕੇ ਜਿਹੜੇ ਨੇ ਮਨੀ ਟ੍ਰਾਂਸਫਰ ਦੀ ਜਿਹੜੀ ਦੁਕਾਨ ਦੇ ਅੰਦਰ ਜਾਂਦੇ ਨੇ। ਉਸ ਤੋਂ ਬਾਅਦ ਉਹਨਾਂ ਨੇ ਮੂੰਹ ਜਿਹੜੇ ਨੇ ਆਪਣੇ ਰੁਮਾਲ ਨਾਲ ਢੱਕੇ ਹੋਏ ਹੁੰਦੇ ਨੇ ਔਰ ਉਹਨਾਂ ਦੇ ਹਥਿਆਰ ਜਿਹੜੇ ਨੇ ਉਹ ਛੁਪਾਏ ਹੋਏ ਹੁੰਦੇ ਨੇ। ਜਿਸ ਤਰ੍ਹਾਂ ਹੀ ਇਹ ਦੁਕਾਨ ਦੇ ਅੰਦਰ ਦਾਖਲ ਹੁੰਦੇ ਹੈ, ਪਹਿਲਾਂ ਤੋਂ ਹੀ ਕੁਝ ਗ੍ਰਾਹਕ ਜਿਹੜੇ ਨੇ ਉਸ ਦੁਕਾਨ ਦੇ ਅੰਦਰ ਮੌਜੂਦ ਹੁੰਦੇ ਹੈ। ਇਹ ਸਾਰਿਆਂ ਨੂੰ ਜਿਹੜੇ ਨੇ ਉੱਥੇ ਹੋਸਟੇਜ ਕਰਦੇ ਨੇ, ਧਮਕੀਆਂ ਦਿੰਦੇ ਨੇ ਔਰ ਉਸ ਤੋਂ ਬਾਅਦ ਹਥਿਆਰ ਕੱਢ ਕੇ ਜਿਹੜੇ ਨੇ ਦੁਕਾਨਦਾਰ ਨੂੰ ਧਮਕਾਉਂਦੇ ਨੇ। ਅੰਜਲੀ, ਇੱਥੇ ਦੱਸ ਦਈਏ ਕਿ ਦੁਕਾਨਦਾਰ ਦੇ ਜਿਹੜੇ ਮਾਤਾ ਜੀ ਨੇ ਉਹ ਉਹਨਾਂ ਦੀ ਸਹਾਇਤਾ ਲਈ ਦੁਕਾਨ ਦੇ ਅੰਦਰ ਮੌਜੂਦ ਹੁੰਦੇ ਨੇ। ਜਿੱਦਾਂ ਹੀ ਜਿਹੜੇ ਹਮਲਾਵਰ ਨੇ, ਲੁਟੇਰੇ ਨੇ, ਇਹ ਹਥਿਆਰ ਦਿਖਾ ਕੇ ਲੁੱਟ ਦੀ ਕੋਸ਼ਿਸ਼ ਕਰਦੇ ਆ ਤਾਂ ਉੱਥੇ ਸਭ ਡਰ ਜਾਂਦੇ ਆ ਔਰ ਸ਼ੋਰ ਮਚਾਉਣਾ ਸ਼ੁਰੂ ਕਰ ਦਿੰਦੇ ਨੇ। ਔਰ ਉੱਥੇ ਜਿਹੜੀਆਂ ਲੜਕੀਆਂ ਵੀ ਕੰਮ ਕਰਦੀਆਂ ਨੇ ਔਰ ਉਹਨਾਂ ਵੱਲੋਂ ਵੀ ਜਿਹੜਾ ਸ਼ੋਰ ਸ਼ਰਾਬਾ ਕੀਤਾ ਜਾਂਦਾ ਹੈ। ਇਹ ਤੁਹਾਨੂੰ ਮੈਂ ਦੱਸ ਦਵਾਂ ਕਿ ਮੇਨ ਸਮਰਾਲਾ ਚੌਂਕ ਦੇ ਬਿਲਕੁਲ ਵਿੱਚ ਦੁਕਾਨ ਹੈ, ਜਿੱਥੇ ਪੁਲਿਸ ਕਰਮੀ 24 ਘੰਟੇ ਮੌਜੂਦ ਰਹਿੰਦੇ ਨੇ ਅੰਜਲੀ, ਔਰ ਪੂਰੀ ਤਰ੍ਹਾਂ ਨਾਲ ਨਾਕਾ ਲੱਗਿਆ ਰਹਿੰਦਾ ਹੈਗਾ। ਉਸ ਦੇ ਬਾਵਜੂਦ ਹਮਲਾਵਰਾਂ ਦੀ ਇੰਨੀ ਹਿੰਮਤ ਦੇਖੋ ਕਿ ਪੁਲਿਸ ਦੀ ਚੰਦ ਕਦਮਾਂ ਤੇ ਮੌਜੂਦਗੀ ਹੋਣ ਦੇ ਬਾਵਜੂਦ ਵੀ ਉਹਨਾਂ ਦੀ ਇੰਨੀ ਹਿੰਮਤ ਪਈ ਕਿ ਉਹ ਦੁਕਾਨ ਦੇ ਅੰਦਰ ਲੁੱਟ ਕਰਨ ਲਈ ਪਹੁੰਚ ਗਏ। ਜੀ ਅੰਜਲੀ।
ਬਿਲਕੁਲ ਕਮਲ, ਤੇ ਲਗਾਤਾਰ ਜਿਹੜੀਆਂ ਨੇ ਇਸ ਤਰੀਕੇ ਦੀ ਖਬਰਾਂ ਸਾਹਮਣੇ ਆਉਂਦੀਆਂ ਨੇ, ਕਦੇ ਲੁੱਟ ਦੀਆਂ ਕਦੇ ਹਮਲੇ ਦੀਆਂ। ਪ੍ਰਸ਼ਾਸਨ ਕਿਸ ਤਰੀਕੇ ਦੇ ਨਾਲ ਜਿਹੜਾ ਹੈ, ਮੈਨੇਜਮੈਂਟ ਕਿਸ ਤਰੀਕੇ ਦੇ ਨਾਲ ਕੰਮ ਕਰ ਰਿਹਾ ਹੈ? ਕਿਉਂਕਿ ਜਿਵੇਂ ਤੁਸੀਂ ਦੱਸਿਆ ਕਿ ਬਿਲਕੁਲ ਮੇਨ ਬਾਜ਼ਾਰ ਦੇ ਵਿੱਚ ਇਸ ਤਰੀਕੇ ਦੀ ਘਟਨਾ ਵਾਪਰੀ ਹੈ। ਜਦੋਂ ਮੇਨ ਬਾਜ਼ਾਰ ਦੇ ਵਿੱਚ ਇਸ ਤਰੀਕੇ ਦੀ ਘਟਨਾ ਹੋਵੇਗੀ ਤੇ ਜਿਹੜੇ ਦੁਕਾਨ ਜਿਹੜੇ ਨੇ ਜੋ ਕਿ ਉਸ ਇਲਾਕੇ ਦੇ ਵਿੱਚ ਮੌਜੂਦ ਨੇ, ਜੋ ਕਿ ਮੇਨ ਰਸਤੇ ਤੇ ਨਹੀਂ ਆਉਂਦਾ, ਫਿਰ ਉੱਥੇ ਕਿਸ ਤਰੀਕੇ ਦੇ ਨਾਲ ਲੋਕ ਜਿਹੜੇ ਨੇ ਇਹਨਾਂ ਵਾਰਦਾਤਾਂ ਤੋਂ ਡੀਲ ਕਰ ਸਕਦੇ ਨੇ?
ਬਿਲਕੁਲ ਸਹੀ ਕਹਿ ਰਹੇ ਹੋ ਅੰਜਲੀ, ਜਿਸ ਤਰ੍ਹਾਂ ਮੈਂ ਤੁਹਾਨੂੰ ਦੱਸਿਆ ਕਿ ਮੇਨ ਸਮਰਾਲਾ ਚੌਕ ਹਾਈਵੇ ਹੈਗਾ, ਇੱਥੇ ਪੁਲਿਸ ਦੀ ਇਕੱਲੀ ਪੋਸਟ ਹੀ ਨਹੀਂ ਬਲਕਿ ਟ੍ਰੈਫਿਕ ਪੁਲਿਸ ਕਰਮਚਾਰੀ ਵੀ ਜਿਹੜੇ ਨੇ, ਜਿਹੜੇ 5 ਤੋਂ 7 ਟ੍ਰੈਫਿਕ ਪੁਲਿਸ ਕਰਮਚਾਰੀ ਜਿਹੜੇ ਨੇ ਹਮੇਸ਼ਾ ਮੌਜੂਦ ਰਹਿੰਦੇ ਨੇ। ਤੇ ਇਸ ਦੇ ਬਾਵਜੂਦ ਇਸੇ ਲਈ ਤੁਸੀਂ ਉਹ ਦੁਕਾਨਦਾਰ ਦਾ ਬਿਆਨ ਸੁਣਿਆ ਹੋਵੇਗਾ, ਉਹਨਾਂ ਦਾ ਖਾਸ ਤੌਰ ਤੇ ਕਹਿਣਾ ਹੈਗਾ ਕਿ ਲੁਧਿਆਣਾ ਦੇ ਅੰਦਰ ਇੰਨੀ ਜ਼ਿਆਦਾ ਵਾਰਦਾਤਾਂ ਵੱਧ ਗਈਆਂ ਨੇ ਕਿ ਇੱਥੇ ਕੰਮਕਾਰ ਕਰਨਾ ਹੀ ਜਿਹੜਾ ਮੁਸ਼ਕਿਲ ਹੋ ਚੁੱਕਾ ਹੈ। ਔਰ ਉਹਨਾਂ ਨੇ ਤਾਂ ਇੱਥੇ ਤੱਕ ਕਹਿ ਦਿੱਤਾ ਕਿ ਉਹ ਆਪਣਾ ਬਿਜ਼ਨਸ ਜਿਹੜਾ ਇੱਥੋਂ ਬੰਦ ਕਰਕੇ ਵਿਦੇਸ਼ ਦੇ ਵਿੱਚ ਸੈੱਟ ਹੋਣ ਦੀ ਕੋਸ਼ਿਸ਼ ਕਰਨਗੇ।
ਬਿਲਕੁਲ, ਬਹੁਤ ਬਹੁਤ ਸ਼ੁਕਰੀਆ ਕਮਲ ਤੁਹਾਡਾ ਜਾਣਕਾਰੀ ਦੇਣ ਦੇ ਲਈ। ਤੇ ਅਜਿਹੀਆਂ ਵਾਰਦਾਤਾਂ ਦੇ ਕਰਕੇ ਲੋਕਾਂ ਦੇ ਵਿੱਚ ਕਿਤੇ ਨਾ ਕਿਤੇ ਸਿਕਿਉਰਿਟੀ ਦੀ ਜਿਹੜੀ ਡਰ ਹੈ ਉਹ ਰਹਿੰਦੀ ਹੈ, ਜਿਸ ਕਰਕੇ ਉਹਨਾਂ ਦੇ ਵੱਲੋਂ ਇਸ ਤਰੀਕੇ ਦੇ ਫੈਸਲੇ ਲਏ ਜਾਂਦੇ ਨੇ।